ਗੁਰਸਿੱਖੀ ਦੇ ਵਿੱਚ ਬਚਨ ਮੰਨਣ ਦਾ ਬੜਾ ਲਾਭ ਮਹਾਰਾਜ ਦੱਸਿਆ ਹੈ। ਮਹਾਰਾਜ ਕਹਿੰਦੇ ਜਿਹਨੇ ਬਚਨ ਮੰਨਿਆ ਨਾ, ਉਹਦੇ ਪੱਲੇ ਦੇ ਵਿੱਚ ਭਾਵੇਂ ਕੋਈ ਪੜ੍ਹਾਈ ਨਾ ਹੋਵੇ, ਸੰਸਾਰ ਦੇ ਵੱਲੋਂ ਭਾਵੇਂ ਪੜ੍ਹਿਆ ਨਾ ਹੋਵੇ, ਭਾਵੇਂ ਅਨਪੜ੍ਹ ਹੋਵੇ, ਕੋਰਾ ਅਨਪੜ੍ਹ ਹੋਵੇ, ਕਿਸੇ ਜਮਾਤ ਦੀ ਪੜ੍ਹਾਈ ਨਹੀਂ ਪੱਲੇ ਦੇ ਵਿੱਚ, ਬਹੁਤਾ ਅਮੀਰ ਵੀ ਨਹੀਂ। ਮਹਾਰਾਜ ਕਹਿੰਦੇ ਪਰ ਜਿਹਨੇ ਬਚਨ ਮੰਨਿਆ ਨਾ ਗੁਰੂ ਦਾ, ਸਾਧੂ ਦਾ, ਉਸਤਾਦ ਦਾ, ਮਾਸਟਰ ਦਾ। ਆਪਾਂ ਵੇਖਦੇ ਹਾਂ ਕਿ ਜਿਹੜੇ ਮਾਸਟਰਾਂ ਦੀ ਕੁੱਟ ਖਾਂਦੇ ਨੇ ਬੱਚੇ, ਜਿਨ੍ਹਾਂ ਨੇ ਮਾਸਟਰ ਦਾ ਬਚਨ ਮੰਨਿਆ, ਮਾਸਟਰ ਦੇ ਜਵਾਬ ਨੂੰ ਹਾਜ਼ਰ ਕਰਕੇ ਮੰਨਿਆ, ਸੱਤ ਕਰਕੇ ਮੰਨਿਆ, ਅੱਗੇ ਜਾ ਕਰਕੇ ਉਹ ਬੱਚੇ ਸਕੂਲਾਂ ਦਾ, ਮਾਂ ਪਿਓ ਦਾ, ਮਾਸਟਰਾਂ ਦਾ ਨਾਮ ਉੱਚਾ ਕਰਦੇ ਹਨ। ਸੋ ਇੱਦਾਂ ਹੀ ਜਿਹੜੇ ਗੁਰਸਿੱਖ ਨੇ ਨਾ ਸੰਗਤ ਜੀ, ਗੁਰਸਿੱਖ ਦੇ ਜੀਵਨ ਦੇ ਵਿੱਚ ਸਾਰਿਆਂ ਤੋਂ ਪਹਿਲਾ ਕੰਮ ਹੈ ਗੁਰੂ ਦਾ ਵਚਨ ਮੰਨਣਾ, ਸਾਧੂ ਦਾ ਵਚਨ ਮੰਨਣਾ। ਬਚਨ ਬੜਾ ਜ਼ਰੂਰੀ ਹੈ ਮੰਨਣਾ, ਇਹ ਗੱਲ ਸਮਝਣੀ ਹੈ ਆਪਾਂ। ਇੱਕ ਸਾਧੂ, ਉਸਦੇ ਕੋਲ ਤਿੰਨ ਚੇਲੇ ਆਏ ਰਹਿਣ ਵਾਸਤੇ, ਇੱਕ ਮਹਾਰਾਸ਼ਟਰ ਤੋਂ, ਇੱਕ MP ਤੋਂ ਤੇ ਇੱਕ ਪੰਜਾਬ ਦਾ। ਧੁਰ ਦੇਵ ਤੇ ਪੰਚਾਲੀ। ਪੰਚਾਲੀ ਉਸ ਦਾ ਨਾਂ ਰੱਖਿਆ ਗਿਆ ਕਿਉਂਕਿ ਪੰਜਾਬ ਦਾ ਰਹਿਣ ਵਾਲਾ ਸੀ। ਜਿਹੜੇ ਦੋ ਸਨ, ਸਾਧੂ ਨੇ ਉਹਨਾਂ ਨੂੰ ਆਉਂਦਿਆਂ ਹੀ ਕੰਮ ਤੇ ਲਾ ਦਿੱਤਾ, ਸੇਵਾ ਦੇ ਵਿੱਚ ਲਾ ਦਿੱਤਾ। ਪਰ ਜਿਹੜਾ ਪੰਚਾਲੀ ਸੀ ਨਾ, ਇਹ ਬਹੁਤਾ ਪੜ੍ਹਿਆ ਨਹੀਂ, ਇਹਦੇ ਪੱਲੇ ਵਿੱਚ ਪੜ੍ਹਾਈ ਨਹੀਂ। ਸਾਧੂ ਨੇ ਕਿਹਾ, ਕਹਿਣ ਲੱਗਾ ਕਿ ਤੂੰ ਖੇਤੀ ਦਾ ਕੰਮ ਆਉਂਦਾ ਹੈ? ਕਹਿਣ ਲੱਗਾ ਜੀ ਪੰਜਾਬ ਦੇ ਰਹਿਣ ਵਾਲੇ ਆ, ਖੇਤੀ ਦਾ ਕੰਮ ਤੇ ਆਮ ਹੀ ਹੈ ਗੱਲ, ਜੰਮਦੇ ਬੱਚੇ ਨੂੰ ਹੀ ਖੇਤੀ ਦਾ ਕੰਮ ਸਿਖਾਉਂਦੇ ਨੇ, ਇਹ ਕਿਹੜਾ ਕੋਈ ਬਹੁਤੀ ਵੱਡੀ ਗੱਲ। ਕਹਿਣ ਲੱਗੇ ਤੂੰ ਖੇਤ ਸੰਭਾਲ। ਹੈਰਾਨ ਜਿਹਾ ਹੋ ਕੇ ਸਾਧੂ ਨੂੰ ਕਹਿਣ ਲੱਗਾ, ਕਹਿੰਦਾ ਮਹਾਰਾਜ ਮੈਂ ਤੇ ਗਿਆਨ ਲੈਣ ਵਾਸਤੇ ਆਇਆ ਸੀ, ਮੈਂ ਤੇ ਇੱਥੇ ਸਹਿਜ ਲੈਣ ਵਾਸਤੇ ਆਇਆ ਸੀ, ਨਾਮ ਦੀ ਦਾਤ ਲੈਣ ਵਾਸਤੇ ਆਇਆ ਸੀ, ਪਰ ਤੁਸੀਂ ਕਹਿੰਦੇ ਹੋ ਖੇਤ ਸੰਭਾਲ। ਜੇ ਖੇਤ ਹੀ ਸੰਭਾਲਣੇ ਸਨ ਤੇ ਮੈਂ ਖੇਤ ਤੇ ਮੇਰੇ ਪਿੰਡ ਬਹੁਤੇ ਨੇ, ਖੇਤ ਤੇ ਸਾਡੇ ਪਿੰਡ ਵੀ ਨੇ, ਮੈਂ ਉੱਥੇ ਜਾ ਕੇ ਸੰਭਾਲ ਲਵਾਂ। ਤੁਸੀਂ ਮੈਨੂੰ ਗਿਆਨ ਬਖਸ਼ੋ, ਨਾਮ ਬਖਸ਼ੋ, ਮੈਨੂੰ ਸਹਿਜ ਦੀ ਪ੍ਰਾਪਤੀ ਕਰਾਓ ਸਾਧੂ ਜੀ। ਜਦੋਂ ਦੂਸਰੀ ਵਾਰੀ ਸਾਧੂ ਨੇ ਕਿਹਾ ਕਿ ਭਾਈ ਜਾ ਕੇ ਖੇਤਾਂ ਦਾ ਕੰਮ ਸੰਭਾਲ, ਤੇ ਮੰਨ ਗਿਆ, ਸੱਤ ਵਚਨ ਕਹਿ ਕੇ ਖੇਤਾਂ ਵੱਲ ਤੁਰ ਗਿਆ। ਇੱਕ ਦਿਨ ਕੀ ਹੁੰਦਾ ਹੈ ਕਿ ਸੱਤ ਵਚਨ ਕੈਸਾ ਮੰਨਿਆ, 6 ਮਹੀਨੇ ਹੋ ਗਏ ਖੇਤਾਂ ਦੇ ਕੰਮ ਕਰਦਿਆਂ। ਜਦੋਂ ਪਾਣੀ ਦੀ ਵਾਰੀ ਆਈ, ਜਦੋਂ ਖੇਤਾਂ ਦੇ ਵਿੱਚ ਪਾਣੀ ਦੇਣਾ ਸੀ, ਫਸਲਾਂ ਨੂੰ ਪਾਣੀ ਦੇਣ ਦੀ ਵਾਰੀ ਆਈ, ਕਣਕਾਂ ਨੂੰ ਪਾਣੀ ਦੇਣ ਦੀ ਵਾਰੀ ਆਈ, ਮਹੀਨੇ ਸਨ ਠੰਡ ਦੇ, ਬਹੁਤ ਕੋਰਾ ਠੰਡ ਪੈ ਰਹੀ ਹੈ। ਦੂਸਰੇ ਪਾਸੇ ਪੰਚਾਲੀ ਜਿਹੜਾ ਖੇਤਾਂ ਦੇ ਵਿੱਚ ਤੁਰ ਗਿਆ, ਚਲਿਆ ਗਿਆ। ਜਦੋਂ ਨੱਕਾ ਮੋੜਨਾ ਸੀ ਨਾ, ਤੇ ਨੱਕੇ ਵਾਲਾ ਜਿਹੜਾ ਵੱਟ ਆਪਾਂ ਕਹਿ ਲੈਂਦੇ ਆ, ਉਥੋਂ ਨੱਕਾ ਖੁੱਲ ਗਿਆ, ਮੋਗਾ ਖੁੱਲ ਗਿਆ। ਤੇ ਹੁਣ ਜੇਕਰ ਕਿ ਉਹ ਛੇਤੀ ਦੇ ਨਹੀਂ ਬੰਦ ਨਾ ਕੀਤਾ ਜਾਵੇ ਤੇ ਉਸ ਨੂੰ ਦੂਸਰੀ ਪੈਲੀ ਦੇ ਵਿੱਚ, ਦੂਸਰੇ ਖੇਤਾਂ ਦੇ ਵਿੱਚ ਪਾਣੀ ਚਲਿਆ ਜਾਵੇਗਾ, ਵਿਵਾਦ ਹੋ ਜਾਵੇਗਾ, ਝਗੜਾ ਗੱਲ ਹੋ ਜਾਵੇਗੀ। ਉਸਨੇ ਕੀ ਕੀਤਾ, ਥਾਂ ਜਿਹੜਾ ਨੱਕੇ ਵਾਲਾ ਬਹੁਤ ਵੱਡਾ ਸੀ, ਛੇਤੀ ਬੰਨਿਆ ਨਹੀਂ ਸੀ ਜਾਣਾ। ਉਸਨੇ ਕੀ ਕੀਤਾ ਤੇ ਆਪ ਹੀ ਉੱਥੇ ਲੰਮੇ ਪੈ ਗਿਆ, ਨੱਕਾ ਬੰਦ ਕਰ ਦਿੱਤਾ। ਜਦੋਂ ਸਾਧੂ ਗਿਆਨੀ ਜਾਨ ਸੀ, ਸਾਧੂ ਭਗਤ ਜਨ ਸੀ, ਜਦੋਂ ਉਸਨੇ ਨੱਕਾ ਬੰਦ ਕਰ ਦਿੱਤਾ ਨਾ, ਤੇ ਸੇਵਕਾਂ ਨੂੰ ਘੱਲਿਆ ਦੇਵ ਤੇ ਧੁਰ ਨੂੰ, ਕਹਿਣ ਲੱਗਾ ਜਾ ਕੇ ਵੇਖੋ ਪੰਚਾਲੀ ਅੱਜ ਆਇਆ ਨਹੀਂ, ਅੱਗੇ ਨਿਤਾ ਪ੍ਰਤੀ ਆ ਕੇ ਸੇਵਾ ਕਰਦਾ, ਲੱਤਾਂ ਘੁੱਟਦਾ, ਸਵੇਰੇ ਪ੍ਰਸ਼ਾਦਾ ਛਕ ਕੇ ਫਿਰ ਪੈਲੀ ਤੇ ਚਲਿਆ ਜਾਂਦਾ, ਅੱਜ ਆਇਆ ਨਹੀਂ। ਜਾ ਕਰਕੇ ਵੇਖਿਆ ਤੇ ਹਨੇਰੇ ਦਾ ਸਮਾਂ, ਠੰਡਾਂ ਦੇ ਦਿਨ ਸਨ, ਬਹੁਤ ਕੋਰਾ ਪੈ ਰਿਹਾ ਤੇ ਠੰਡੇ ਪਾਣੀ ਦੇ ਵਿੱਚ ਪੰਚਾਲੀ ਲੰਮੇ ਪਿਆ ਹੈ ਕਿ ਨੱਕਾ ਜੇ ਕੇ ਖੁੱਲ ਗਿਆ ਤੇ ਵਿਵਾਦ ਨਾ ਹੋ ਜੇ, ਸਾਧੂ ਦੇ ਗਲ ਨਾ ਪੈ ਜਾਣ ਆ ਕੇ। ਜਦੋਂ ਜਾ ਕੇ ਸਾਰੀ ਵਾਰਤਾ ਦੋਵਾਂ ਜਣਿਆਂ ਸੁਣਾਈ, ਪੰਚਾਲੀ ਵੀ ਨਾਲ ਗਿਆ। ਸਾਧੂ ਨੇ ਜਦੋਂ ਇਹ ਗੱਲ ਸੁਣਾਈ ਤੇ ਸਾਧੂ ਨੇ ਘੁੱਟ ਕੇ ਗਲੇ ਦੇ ਨਾਲ ਲਾ ਲਿਆ। ਕਹਿਣ ਲੱਗਾ, ਪੰਚਾਲੀ ਭਾਵੇਂ ਤੇਰੇ ਪੱਲੇ ਦੇ ਵਿੱਚ ਕੋਈ ਗਿਆਨ ਨਹੀਂ, ਭਾਵੇਂ ਤੇਰੇ ਕੋਲ ਕੋਈ ਬਹੁਤੀ ਵਿਦਿਆ ਨਹੀਂ, ਤੇਰੇ ਜਿਹੜੇ ਦੋ ਸਾਥੀ ਨੇ ਬਹੁਤ ਪੜ੍ਹੇ ਨੇ, ਇਹਨਾਂ ਦੇ ਕੋਲ ਗਿਆਨ ਹੈ, ਪਰ ਤੈਨੂੰ ਇੱਕ ਵਰ ਹੈ, ਨਾ ਤੇ ਤੇਰਾ ਇਸ ਸੰਸਾਰ ਦੇ ਵਿੱਚ ਕੋਈ ਵਾਲ ਵਿੰਗਾ ਕਰ ਸਕੇਗਾ, ਨਾ ਹੀ ਤੇਰਾ ਪਰਲੋਕ ਦੇ ਵਿੱਚ ਕੋਈ ਵਾਲ ਵਿੰਗਾ ਕਰ ਸਕੇਗਾ। ਸਾਡੀ ਜ਼ਿੰਮੇਵਾਰੀ ਹੈ, ਕੋਈ ਵੀ ਤੈਨੂੰ ਰੋਕ ਨਹੀਂ ਸਕੇਗਾ। ਦੂਸਰਾ ਵਰ ਦਿੱਤਾ, ਕਹਿਣ ਲੱਗਾ ਕਿ ਜਿੱਥੇ ਇਹਨਾਂ ਦੇ ਕੋਲ ਗਿਆਨ ਹੈ ਨਾ, ਜਿੰਨਾ ਗਿਆਨ ਇਹਨਾਂ ਸਾਰੀ ਜ਼ਿੰਦਗੀ ਲਾ ਕੇ ਸਿੱਖਣਾ ਹੈ, ਓਨਾ ਗਿਆਨ ਤੈਨੂੰ ਬਿਨਾਂ ਕਿਸੇ ਕਿਤਾਬ ਪੜ੍ਹੇ ਹੀ ਆਪਣੇ ਆਪ ਹੀ ਹੋ ਜਾਵੇਗਾ। ਕਹਿਣ ਲੱਗਾ ਇਹਨਾਂ ਤੇ ਸਾਰੀ ਉਮਰ ਗੱਲ ਨਹੀਂ ਹੈ ਗਿਆਨ ਲੈਣ ਵਾਸਤੇ, ਪਰ ਤੈਨੂੰ ਓਨਾ ਗਿਆਨ ਹੁਣੇ ਹੀ ਹੋ ਗਿਆ ਹੈ, ਇਹਨੂੰ ਜ਼ਿਆਦਾ ਗਿਆਨ ਹੋ ਗਿਆ ਹੈ। ਉਹ ਗੱਲਾਂ ਹਜੇ ਇਹਨਾਂ ਦੇ ਮੂੰਹਾਂ ਦੇ ਵਿੱਚ ਹੋਣਗੀਆਂ, ਤੈਨੂੰ ਉਹ ਗੱਲਾਂ ਪਹਿਲਾਂ ਹੀ ਪਤਾ ਹੋਣਗੀਆਂ। ਤੀਸਰਾ ਉਹਨਾਂ ਨੇ ਵਰ ਦਿੱਤਾ, ਕਹਿਣ ਲੱਗੇ ਤੇਰੇ ਕੋਲ ਗਿਆਨ ਹੋਵੇਗਾ ਤੇ ਇਹਨਾਂ ਦੇ ਕੋਲ ਗਿਆਨ ਹੋਵੇਗਾ, ਇਹ ਘਰ ਜਾ ਕਰਕੇ ਗਿਆਨ ਵੰਡਣਗੇ, ਪਰ ਤੇਰੇ ਕੋਲ ਗਿਆਨ ਹੋਵੇਗਾ, ਲੋਕੀ ਤੇਰੇ ਪਾਸ ਆ ਕੇ ਗਿਆਨ ਲੈਣਗੇ। ਇਹਨਾਂ ਨੂੰ ਤੇ ਲੋਕਾਂ ਦੇ ਘਰ ਜਾਣਾ ਪਵੇਗਾ ਮਾਇਆ ਦੇ ਖਾਤਰ ਗਿਆਨ ਦੇਣ ਵਾਸਤੇ, ਪਰ ਤੇਰੇ ਕੋਲ ਐਸੀ ਵਿੱਦਿਆ ਹੋਵੇਗੀ ਕਿ ਜਿਹੜੇ ਗਿਆਨੀ ਗਿਆਨ ਲੈਣ ਵਾਸਤੇ ਤੇਰੇ ਕੋਲ ਆਉਣਗੇ ਤੇ ਮਾਇਆ ਦਾ ਕੋਈ ਘਾਟਾ ਹੀ ਨਹੀਂ ਨਾ ਰਹੇਗਾ। ਕਿਉਂਕਿ ਜਿਹੜੇ ਆਪਾਂ ਨਿਸ਼ਕਾਮ ਸੇਵਾ ਵਾਲੇ ਸਾਧੂ ਵੇਖਦੇ, ਉਹਨਾਂ ਦੇ ਕੋਲ ਮਾਇਆ ਦਾ ਕੋਈ ਘਾਟਾ ਨਹੀਂ। ਤੇ ਜਿਹੜੇ ਸਾਧੂ ਪੈਸੇ ਲੈ ਕੇ ਗਿਆਨ ਬਖਸ਼ਦੇ ਨੇ ਨਾ, ਉਹਨਾਂ ਦੇ ਕੋਲ ਮਾਇਆ ਬਹੁਤੀ ਟਿਕਦੀ ਵੀ ਨਹੀਂ। ਕਹਿਣ ਲੱਗਾ ਤੇਰੇ ਕੋਲ ਨਾ ਤੇ ਮਾਇਆ ਦਾ ਘਾਟਾ ਰਹੇਗਾ, ਲੋਕੀ ਤੇਰੇ ਪਾਸ ਖੁਦ ਆ ਕਰਕੇ ਗਿਆਨ ਲੈਣਗੇ। ਤਿੰਨੇ ਵਾਰ ਉਹਨੂੰ ਬਖਸ਼ ਦਿੱਤੇ, ਕੇਵਲ ਕਿਸ ਗੱਲ ਤੋਂ? ਕਿਉਂਕਿ ਉਸਨੇ ਸੱਤ ਬਚਨ ਕਰਕੇ ਮੰਨਿਆ ਹੈ। ਸੱਤ ਬਚਨ ਕਰਕੇ ਮੰਨਣ ਵਾਲੇ ਦੀ ਸ਼ੋਭਾ ਸੰਸਾਰ ਦੇ ਵਿੱਚ ਹੈ। ਸੱਤ ਬਚਨ ਕਰਕੇ ਮੰਨਣਾ, ਸੱਤ ਕਰਕੇ ਮੰਨਣਾ ਬਹੁਤ ਔਖਾ ਹੈ। ਬਹੁਤੇ ਜਣਿਆਂ ਦੀ ਤੇ ਮਨ ਦੀ ਦ੍ਰਿੜਤਾ ਹੀ ਨਹੀਂ ਹੁੰਦੀ ਕਿ ਗੁਰੂ ਸਾਹਿਬ ਜੀ ਦਾ ਅੰਮ੍ਰਿਤ ਦੀ ਦਾਤ ਲੈ ਲਈਏ। ਬਹੁਤੇ ਜਣਿਆਂ ਦਾ ਤੇ ਮਨ ਹੀ ਨਹੀਂ ਟਿਕਦਾ ਕਿ ਮਹਾਰਾਜ ਦੀ ਬਾਣੀ ਪੜ੍ਹ ਲਈਏ। ਸੋ ਮੈਂ ਕਿਸੇ ਵਿਵਾਦ ਕਰਕੇ ਨਹੀਂ ਕਹਿ ਰਿਹਾ ਜਾਂ ਕਿਸੇ ਨੂੰ ਸਪੈਸ਼ਲ ਗੱਲ ਲਾ ਕਰਕੇ ਨਹੀਂ ਕਹਿ ਰਿਹਾ। ਬਹੁਤੇ ਜਣਿਆਂ ਦਾ ਤੇ ਮਨ ਨਹੀਂ ਬਣਦਾ ਕਿ ਮਹਾਰਾਜ ਜੀ ਨਹੀਂ ਕਰਦਾ ਅੰਮ੍ਰਿਤ ਛਕਣ ਨੂੰ। ਕਈ ਵਾਰੀ ਹੁੰਦਾ ਹੈ ਨਾ ਆਪਣੇ ਵਿੱਚ, ਪਰ ਬਚਨ ਮੰਨਣ ਦਾ ਐਸਾ ਬਲ ਹੈ। ਪੰਜਾਲੀ ਪਹਿਲੇ ਦਿਨੋਂ ਹੀ ਮਨ ਬਣਾ ਕੇ ਆਇਆ ਹੈ ਕਿ ਮੈਂ ਗਿਆਨ ਲੈ ਕੇ ਮੁੜਾਂਗਾ। ਜਿਹਦੇ ਮਨ ਦੇ ਵਿੱਚ ਦ੍ਰਿੜਤਾ ਹੋਵੇ ਨਾ, ਇੱਥੇ ਬੜਿਆਂ ਦੀ ਦ੍ਰਿੜਤਾ ਹੀ ਨਹੀਂ ਬਣਦੀ ਸਾਧ ਸੰਗਤ ਜੀ। ਬੜਿਆਂ ਦੇ ਤੇ ਮਨ ਪਰਪੱਕ ਹੀ ਨਹੀਂ ਹੁੰਦਾ। ਬੜੇ ਤੇ ਬਹੁਤਾ ਬਹੁਤਾ ਚਿਰ ਗਾਲ ਕੇ ਚਲੇ ਜਾਂਦੇ ਨੇ, ਪਰ ਮਨ ਨਹੀਂ ਸ਼ਾਂਤ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ ਕਿ ਜਿਹੜਾ ਬਾਣੀ ਪੜ੍ਹਨ ਵਾਲਾ ਸਿੱਖ ਹੈ ਨਾ, ਜੇਕਰ ਕਿ ਉਸਨੇ ਮਨ ਦੀ ਸ਼ਾਂਤੀ ਲੈਣੀ ਹੈ, ਗੁਰੂ ਸਾਹਿਬ ਜੀ ਦੇ ਲੜ ਲੱਗਣਾ ਹੈ ਤੇ ਰੋਜ਼ ਨਿਦਾ ਪ੍ਰਤੀ ਆ ਕੇ ਗੁਰੂ ਘਰ ਭਾਵੇਂ ਬੈਠਦਾ ਹੈ, ਪਰ ਦਿਲ ਦੇ ਵਿੱਚ ਸ਼ੰਕਾ ਹੈ ਕਿ ਖੁਰੇ ਮਹਾਰਾਜ ਅਰਦਾਸ ਸੁਣਦੇ ਨੇ ਜਾਂ ਨਹੀਂ। ਤੇ ਇੱਕ ਅਰਦਾਸ ਦੇ ਵਿੱਚ ਪੰਕਤੀ ਜਿਹੜੀ ਐਡ ਕਰ ਦੇਵੇ, ਐਸੀ ਗੱਲ ਐਡ ਕਰ ਦੇਵੇ ਜਿਹਦੇ ਕਰਕੇ ਮਹਾਰਾਜ ਦਾਤਾ ਦੇਣ ਤੋਂ ਤੁਹਾਨੂੰ ਰੋਕ ਨਹੀਂ ਸਕਣਗੇ। ਕਿ ਆ ਕਰਕੇ ਮਹਾਰਾਜ ਜੀ ਨੂੰ ਫਤਿਹ ਬੁਲਾ ਕਰਕੇ ਅਰਦਾਸ ਕਰਨੀ ਹੈ, ਮਹਾਰਾਜ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਓ ਪ੍ਰੀਤ ਲਗਾਈ। ਇੱਕ ਊਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ।
ਮਹਾਰਾਜ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅਸੀਂ ਅਵਗੁਣਾਂ ਦੇ ਭਰੇ ਹੋਏ ਹਾਂ, ਸਾਡੇ ਪੱਲੇ ਦੇ ਵਿੱਚ ਕੋਈ ਗੁਣ ਨਹੀਂ। ਅੰਮ੍ਰਿਤ ਨੂੰ ਛੱਡ ਕਰਕੇ ਵਿਖੇ ਜ਼ਹਿਰ, ਮਹਾਰਾਜ ਜਿਹੜੀਆਂ ਅੰਮ੍ਰਿਤ ਰੂਪੀ ਨਾਮ ਸੀ ਨਾ, ਉਹਨੂੰ ਛੱਡ ਕੇ ਤੇ ਸੰਸਾਰ ਦੀਆਂ ਜ਼ਹਿਰ ਵਰਗੀਆਂ ਜਿਹੜੀਆਂ ਮਿੱਠੀਆਂ ਚੀਜ਼ਾਂ ਸਨ, ਉਹ ਅਸੀਂ ਮਿੱਠੀਆਂ ਕਰਕੇ ਖਾਧੀਆਂ ਨੇ, ਮਿੱਠੀਆਂ ਜਾਣ ਕੇ ਖਾਧੀਆਂ ਨੇ। ਮਹਾਰਾਜ, ਸੰਸਾਰ ਦੇ ਵਿੱਚ ਮਨੁੱਖ ਪਰਮਾਤਮਾ ਦੀਆਂ ਬਣਾਈਆਂ ਚੀਜ਼ਾਂ ਤੋਂ ਖੁਸ਼ ਹੁੰਦਾ ਹੈ, ਪਰ ਪਰਮਾਤਮਾ ਤੋਂ ਖੁਸ਼ ਨਹੀਂ। ਇੱਦਾਂ ਹੀ ਹੁੰਦਾ ਹੈ ਨਾ, ਆਪਾਂ ਸੰਸਾਰ ਦੇ ਲੋਕਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਰਹਿੰਦੇ ਹਾਂ ਕਿ ਖੋਰੇ ਲੋਕੀ ਖੁਸ਼ ਹੋ ਜਾਣ ਸਾਡੇ ਤੋਂ, ਸਾਡੇ ਤੋਂ ਗੁਆਂਢੀ ਖੁਸ਼ ਹੋ ਜਾਵੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਤੁਸੀਂ ਕੋਈ ਵੀ ਜ਼ਿੰਦਗੀ ਦੇ ਵਿੱਚ ਕੰਮ ਕਰ ਲਵੋ, ਚੰਗੇ ਤੋਂ ਚੰਗਾ ਵੀ ਕੰਮ ਕਰ ਲਵੋ, ਤੁਸੀਂ ਮਾੜੇ ਬੜੇ ਹੋ ਤੇ ਆਟੋਮੈਟਿਕ ਚੰਗੇ ਕੰਮ ਕਰਨ ਲੱਗ ਗਏ ਹੋ, ਪਰ ਦੁਨੀਆ ਜਿਹੜੀ ਖੁਸ਼ ਨਹੀਂ। ਸੰਸਾਰ ਨੂੰ ਕਦੀ ਬੰਦਾ ਖੁਸ਼ ਨਹੀਂ ਕਰ ਸਕਦਾ। ਜਿੰਨੇ ਮਰਜ਼ੀ ਚੰਗੇ ਬਣ ਜਾਓ, ਕੋਈ ਨਾ ਕੋਈ, ਕੋਈ 1, 2, 4 ਐਸੇ ਮਨੁੱਖ ਜ਼ਰੂਰ ਹੋਣਗੇ ਜਿਹੜੀ ਤੁਹਾਡੀਆਂ ਲੱਤਾਂ ਖਿੱਚਣਗੇ। ਸੋ ਇਸੇ ਕਰਕੇ ਸੰਸਾਰ ਨੂੰ ਨਹੀਂ ਖੁਸ਼ ਕਰਨਾ, ਖੁਸ਼ ਕਿਹਨੂੰ ਕਰਨਾ? ਸੱਚੇ ਪਾਤਸ਼ਾਹ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨ ਮੰਨਣਾ ਹੈ। ਸੰਸਾਰ ਦੇ ਲੋਕ ਤਾਂ ਫਾਲਤੂ ਬੋਲਦੇ ਹਨ, ਇਹ ਖੁਸ਼ ਨਹੀਂ ਹੋ ਸਕਦੇ। ਹਾਂ, ਜੇ ਗੁਰੂ ਦੀ ਗੱਲ ਮੰਨੀਏ, ਗੁਰੂ ਜ਼ਰੂਰ ਖੁਸ਼ ਹੋ ਜਾਵੇਗਾ। ਸੋ ਮਹਾਰਾਜ, ਅਸੀਂ ਔਗੁਣਾਂ ਦੇ ਭਰੇ ਹੋਏ ਹਾਂ, ਅੰਮ੍ਰਿਤ ਨੂੰ ਛੱਡ ਕੇ ਵਿਖੇ ਖਾਧੇ ਹਨ, ਮਾਇਆ ਦੇ ਮੋਹ ਵਿੱਚ ਲੱਗੇ ਹਾਂ, ਭੁੱਲੇ ਫਿਰਦੇ ਹਾਂ, ਪਰ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਰਾ ਜਿਹੜਾ ਪੰਥ ਹੈ ਗੁਰੂ ਦੀ ਸੰਗਤ ਵਾਲਾ ਬਹੁਤ ਉੱਤਮ ਸੁਣਿਆ ਹੈ। ਤੇਹ ਮਿਲੰਤ ਜਮ ਤਰਾਸ ਮਿਟਾਈ, ਅਸੀਂ ਤੇਰੇ ਦਰ ਦੇ ਉੱਤੇ ਆਏ ਹਾਂ, ਸਾਡੀ ਜਮਦੂਤਾਂ ਵਾਲੀ ਤਰਾਸ ਮਿਟ ਜਾਵੇਗੀ। ਮਹਾਰਾਜ, ਸਾਡੀਆਂ ਦਾਤਾਂ ਜਿਹੜੀਆਂ ਤੁਹਾਡੇ ਹੱਥ ਹਨ, ਤੁਸੀਂ ਬਖਸ਼ਣ ਵਾਲੇ ਹੋ, ਬਖਸ਼ ਦੇਣਾ ਕਰੋ। ਮਹਾਰਾਜ ਸਾਹਿਬ ਜੀ, ਕਿਰਪਾ ਕਰਨਾ ਕਰੋ, ਸਾਡੀਆਂ ਤ੍ਰਿਸ਼ਨਾਵਾਂ ਬੁਝਾ ਦੇਣਾ ਕਰੋ। ਹਮ ਅਵਗੁਣ ਪਰੇ ਇਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਮਹਾਰਾਜ, ਇੱਕ ਅਰਦਾਸ ਪਾਠ ਕੀਰਤ ਕੀ ਸਾਡੀ ਇੱਕੋ ਅਰਦਾਸ ਹੈ, ਗੁਰੂ ਰਾਮਦਾਸ ਰਾਖੋ ਸਰਣਾਈ। ਮਹਾਰਾਜ, ਆਪਣੀ ਸ਼ਰਨ ਦੇ ਵਿੱਚ ਰੱਖ ਲੈਣਾ ਕਰੋ। ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ, ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ਣਾ ਕਰੋ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ ਕਰੋ। ਮਹਾਰਾਜ, ਸਾਡੀ ਹੱਥ ਜੋੜ ਕਰਕੇ ਗਰੀਬਾਂ ਦੀ ਬੇਨਤੀ ਹੈ ਤੇ ਲਿਖ ਕਰਕੇ ਲੈ ਲਵੋ, ਜੇ ਕਰਕੇ ਅਰਦਾਸਾਂ ਪੂਰੀਆਂ ਨਾ ਹੋਣ, ਜੇ ਕਰਕੇ ਮਹਾਰਾਜ ਅਰਦਾਸਾਂ ਪੂਰੀਆਂ ਨਾ ਕਰਨ, ਇਹ ਹੋ ਹੀ ਨਹੀਂ ਸਕਦਾ ਕਿ ਜਦੋਂ ਤੁਸੀਂ ਆਪ ਮੰਨ ਲਵੋ ਕਿ ਮਹਾਰਾਜ ਅਸੀਂ ਪਾਪੀ ਹਾਂ, ਤੁਸੀਂ ਬਖਸ਼ਣ ਹਾਰੇ ਹੋ। ਤੇ ਮਹਾਰਾਜ ਅਰਦਾਸ ਪੂਰੀ ਨਾ ਕਰੇ, ਕਦੇ ਨਹੀਂ ਹੋ ਸਕਦਾ। ਬੰਦਾ ਦੁਨੀਆ ਤੋਂ ਜੋ ਮਰਜ਼ੀ ਲੁਕਾਉਂਦਾ ਫਿਰੇ ਕਿ ਮੈਂ ਪਾਪੀ ਨਹੀਂ, ਪਰ ਗੁਰੂ ਤੋਂ ਤੇ ਨਹੀਂ ਨਾ ਲੁਕਾ ਸਕਦਾ। ਇਸੇ ਕਰਕੇ ਮਹਾਰਾਜ ਗੁਰੂ ਸੰਸਾਰ ਦੇ ਅੰਦਰ ਭਾਵੇਂ ਤੁਸੀਂ ਲੱਖਾਂ ਝੂਠ ਬੋਲੋ, ਕੂੜ ਬੋਲੋ ਕਿ ਅਸੀਂ ਪਾਪੀ ਨਹੀਂ, ਸੰਸਾਰ ਮੰਨ ਸਕਦਾ ਹੈ। ਪਰ ਪਿਆਰਿਓ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਦੋਂ ਤੁਸੀਂ ਗੁਰੂ ਘਰ ਆ ਕੇ ਮੰਨ ਜਾਵੋਗੇ ਨਾ ਕਿ ਮਹਾਰਾਜ ਅਸੀਂ ਪਾਪੀ ਹਾਂ, ਮਹਾਰਾਜ ਅਸੀਂ ਪਾਪ ਕੀਤੇ ਨੇ, ਮਹਾਰਾਜ ਸਾਨੂੰ ਬਖਸ਼ ਦੇਣਾ ਕਰੋ, ਅਸੀਂ ਬਹੁਤ ਵੱਡੇ ਔਗਣੀ ਹਾਂ, ਪਖੰਡੀ ਹਾਂ। ਯਕੀਨ ਮੰਨਿਓ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਮੇਰਾ ਗੁਰੂ ਐਸਾ ਦਿਆਲੂ ਹੈ, ਉਹ ਤੁਹਾਨੂੰ ਬਖਸ਼ ਵੀ ਜ਼ਰੂਰ ਦੇਵੇਗਾ। ਪਰਮਾਤਮਾ ਐਸਾ ਕਿਰਪਾਲੂ, ਐਸਾ ਦਿਆਲੂ ਹੈ, ਤੁਹਾਨੂੰ ਜ਼ਰੂਰ ਬਖਸ਼ ਦੇਵੇਗਾ। ਬਸ ਮਨ ਕਰਕੇ ਅਰਦਾਸ ਸੱਚੀ ਹੋਣੀ ਚਾਹੀਦੀ ਹੈ ਕਿ ਮਹਾਰਾਜ ਅਸੀਂ ਪਾਪੀ ਹਾਂ, ਮਹਾਰਾਜ ਅਸੀਂ ਔਗੁਣ ਵਾਲੇ ਹਾਂ, ਸਾਨੂੰ ਬਖਸ਼ਣਾ ਕਰੋ। ਗੁਰੂ ਦੇ ਵਿੱਚ ਇੰਨੀ ਸਮਰੱਥਾ ਹੈ, ਗੁਰੂ ਜ਼ਰੂਰ ਬਖਸ਼ੇਗਾ। ਗੁਰਸਿੱਖ ਦੇ ਹਿਰਦੇ ਦੀ ਅਰਦਾਸ ਗੁਰੂ ਕਦੇ ਵਿਅਰਥ ਨਹੀਂ ਮੋੜਦਾ।